ਦਾਨਕ ਸੜਕ ਖਾਸਾ ਹੋਇਆ ਇੱਕ ਸਵਾਰੀਆਂ ਨਾਲ ਪਰੀ ਬੱਸ ਦੀ ਟੱਕਰ ਹੋ ਜਾਂਦੀ ਹੈ ਤੇਜ਼ ਰਫਤਾਰ ਬੱਸ ਦੀ ਦੱਸੀ ਜਾ ਰਹੀ ਕਿ ਤੇਜ਼ ਰਫਤਾਰ ਬੱਸ ਨੇ ਪਹਿਲਾਂ ਤਾਂ ਖਰਾਬ ਸੜਕ ਤੇ ਖਰਾਬ ਘੜੇ ਪਿਕਅਪ ਨੂੰ ਜਿਹੜੀ ਇਹ ਟੱਕਰ ਮਾਰ ਦਿੱਤੀ ਉਸ ਤੋਂ ਬਾਅਦ ਬੱਸ ਜਿਹੜੀ ਹੈ ਉਹ ਇੱਕ ਕਾਰ ਦੇ ਵਿੱਚ ਜਾ ਕੇ ਵੱਜਦੀ ਹੈ ਤਾਂ 12 ਜਣੇ ਜੜੇ ਨੇ 11 ਤੋਂ 12 ਜਣੇ ਜ਼ਖਮੀ ਹੋਣ ਦੀ ਜੜੀ ਹੈ ਇਹ ਖਬਰ ਸਾਹਮਣੇ ਆਈ ਹੈ ਬਸ ਦੇ ਵਿੱਚ ਜਿੰਨੀਆਂ ਸਵਾਰੀਆਂ ਸੀਗੀਆਂ ਉਹਨਾਂ ਦੇ ਮਾਮੂਲੀ ਸੱਟਾਂ ਜੜੀਆਂ ਨੇ ਲੱਗੀਆਂ ਨੇ ਪਰ ਜਾਈ ਨੁਕਸਾਨ ਤੋਂ ਜਿਹੜਾ ਜ਼ਰੂਰ ਬਚਾਅ ਹੋ ਗਿਆ ਤੇ ਤਸਵੀਰਤਾਂ ਸਾਂਝੀਆਂ ਕਰ ਰਹੇ ਹਾਂ ਫਿਲੌਰ ਦੇ ਪਿੰਡ ਖੈਰਾ ਦੇ ਨਜ਼ਦੀਕ ਜਿਹੜਾ ਇਹ ਪੂਰਾ ਹਾਦਸਾ ਵਾਪੜਿਆ ਤੇ ਸ਼ਮਦੀਦਾਂ ਦਾ ਕਹਿਣਾ ਹੈ ਕਿ ਤੇਜ਼ ਰਫ਼ਤਾਰ ਸਿੱਗੀ ਬਸ ਦੀ ਤੇਜ਼ ਰਫ਼ਤਾਰ ਦੇ ਨਾਲ ਆਉਂਦੀ ਹੈ ਇੱਕ ਪਿਕਅਪ ਜਿਹੜਾਗਾ ਸੜਕ ਦੇ ਸਾਈਡ ਤੇ ਖੜਾ ਸੀ ਖਰਾਬ ਖੜਾ ਸੀ ਤਾਂ ਉਸ ਨੂੰ ਟੱਕਰ ਮਾਰੀ ਜਾਂਦੀ ਹੈ ਉਸ ਤੋਂ ਬਾਅਦ ਪਿਕਅਪ ਤੋਂ ਨਾਲ ਟਕਰਾਉਣ ਤੋਂ ਬਾਅਦ ਉਹ ਇੱਕ ਕਾਰ ਦੇ ਵਿੱਚ ਜਾ ਕੇ ਵੱਜਦੀ ਹੈ ਹਾਲਾਂਕਿ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ ਤੇ ਵੱਡਾ ਜਾਈ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਫਿਲਹਾਲ ਜਿਹੜਾ ਬੱਸ ਦਾ ਡਰਾਈਵਰ ਹੈ ਉਹ ਫਰਾਰ ਦੱਸਿਆ ਜਾ ਰਿਹਾ ਤਾਂ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈ ਇਹ ਹਾਦਸੇ ਦਾ ਸ਼ਿਕਾਰ ਵਾਹਨ ਨੇ ਕਿਸ ਤਰ੍ਹਾਂ ਜਿਹੜੀ ਹੈ ਬੱਸ ਨੇ ਕਾਰ ਨੂੰ ਟੱਕਰ ਮਾਰੀ ਹੈ ਕਿਸ ਤਰ੍ਹਾਂ ਜਿਹੜਾ ਪਰ ਖੱਚੀ ਉੱਡ ਗਏ ਨੇ ਪਿਕਅਪ ਦੇ ਉੱਪਰ ਖੱਚੀ ਉੱਡ ਗਏ ਨੇ ਕਾਰ ਜਿਹੜੀ ਹੈ ਕਾਰ ਦਾ ਵੀ ਭਾਈ ਨੁਕਸਾਨ ਹੋਇਆ ਹੈ ਤਾਂ ਇਹ ਤਸਵੀਰਾਂ ਨੇ ਫਿਲੌਰ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਕਿ ਬੱਸ ਜਿਹੜੀ ਇੱਕ ਨਿੱਜੀ ਬੱਸ ਜਿਹੜੀ ਗਈ ਉਹ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ ਤਾਂ ਦੱਸਿਆ ਜਾ ਰਿਹਾ ਕਿ ਪਿਕਅਪ ਜਿਹੜਾ ਕਿ ਲੁਧਿਆਣਾ ਤੋਂ ਜਲੰਧਰ ਮਾਲ ਲੈ ਕੇ ਜਾ ਰਿਹਾ ਸੀ ਤਾਂ ਖਰਾਬ ਹੋ ਜਾਂਦਾ ਅਚਾਨਕ ਪਿਕਅਪ ਸਾਈਡ ਤੇ ਖੜਾ ਕੇ ਸੜਕ ਤੇ ਖੜਾ ਕੇ ਜਿਹੜਾ ਉਸ ਨੂੰ ਠੀਕ ਕੀਤਾ ਜਾਂਦਾ ਤਾਂ ਅਚਾਨਕ ਬੱਸ ਜਿਹੜੀ ਹੈ ਉਸ ਨੂੰ ਟੱਕਰ ਮਾਰ ਦੰਦੀਆ ਕਾ ਤੁਸੀਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਵਾਪੜਿਆ ਤਾਂ ਇਸ ਪੂਰੇ ਘਟਨਾ ਦੇ ਬਾਰੇ ਹਾਦਸੇ ਦੇ ਬਾਰੇ ਚਸ਼ਮਦੀਦਾ ਦਾ ਕੀ ਕਹਿਣਾ ਸਵਾਰੀਆਂ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ। ਡਾਕਟਰ ਸਾਹਿਬ ਇੱਕ ਐਕਸੀਡੈਂਟ ਕੇਸ ਆਇਆ ਹੋਣਾ। ਉਹਦੇ ਵਿੱਚ ਕਿੰਨੇ ਕੁ ਬੰਦੇ ਜ਼ਖਮੀ ਹੋ ਗਏ? ਕੀ ਹਾਲਾਤ ਆ? ਕਿੱਥੇ ਦੇ ਬੰਦੇ ਆ? ਕੁਝ ਪਤਾ ਲੱਗਣਾ। ਆ ਪੜਿਕੋ ਹਣੇ ਆਇਆ ਐਕਸੀਡੈਂਟ ਦੇ ਨਾਲ ਤਕਰੀਬਨ 10 ਬੰਦੇ ਆਏ ਹੋਏ ਸੀ। ਤੇ ਉਹਨਾਂ ਦੇ ਵਿੱਚ ਕੁਝ ਲੇਡੀਜ਼ ਵੀ ਤੇ ਕੁਝ ਜੈਂਟਲਸ ਵੀ। ਤੇ ਕਹ ਰਹਿਆਂ ਕੋਲ ਇਹਨਾਂ ਐਕਸੀਡੈਂਟ ਹੋ ਗਿਆ ਸੀ। ਕਿੰਨੇ ਸੱਟ ਲੱਗੀਆਂ? ਅਹ ਤਈ ਮਰੀਜ਼ਾਂ ਦੇ ਕਰ ਰਹੇ ਹਈਆਂ ਸੱਟਾਂ ਕਾਫੀ ਨੇ ਤੇ ਕਈਆਂ ਨੇ ਮਾਈਨਰ ਹਈਆਂ ਨੇ ਜਿਹੜੇ ਇਸ ਨੇ। ਤੇ ਸਾਰੇ ਸਿਵਲ ਹਸਪਤਾਲ ਤੋਂ ਅਜੇ ਤਾਂ ਤੁਹਾਡੇ ਕੋਲ ਅੰਡਰ ਟ੍ਰੀਟਮੈਂਟ ਚੱਲ ਰਿਹਾ ਹੈ ਬਾਕੀ ਹੁਣ ਦੇਖਦੇ ਆਂ ਕਿ ਪੈਨੋ ਜੋ ਵੀ ਇਨਵੈਸਟੀਗੇਸ਼ਨ ਕਰਨ ਦੀ ਲੋੜ ਪਈ ਉਹ ਕਰਾਂਗੇ। ਮੇਰਾ ਨਾਮ ਮਨਮੀਤ ਸਿੰਘ ਆ ਜੀ ਮੈਂ ਨਾਮ ਤੁਹਾਡੇ ਧਾਬੇ ਦੇ ਸਗਾ ਤੇ ਇੱਕਦਮ ਐਸਐਸਐਫ ਟੀਮ ਦੀ ਜਿਹੜੀ ਗੱਡੀ ਬਹੁਤ ਤੇਜ਼ ਗਈ ਆ। ਗੱਡੀ ਉਦੋਂ ਤੇ ਜਾਂਦੀ ਆ ਜਾਂ ਐਕਸੀਡੈਂਟ ਹੋਇਆ ਹੋਵੇ ਜਾਂ ਕੋਈ ਪਾਇਲਟ ਲੱਗੇ ਹੋਵੇ ਤਾਂ ਉਸੇ ਟਾਈਮ ਮੇਰਾ ਬਦਲ ਨੇ ਉੱਥੇ ਢਾਬੇ ਤੇ ਦੇਖਿਆ ਕਹਿੰਦਾ ਐਕਸੀਡੈਂਟ ਹੋ ਗਿਆ ਇੱਥੇ ਪੌੜੇ ਦੇ ਉੱਤੇ ਜਦੋਂ ਅਸੀਂ ਆਏ ਆ ਤੇ ਦੇਖਿਆ ਬਸ ਓਵਰ ਸਪੀਡ ਸੀਗੀ ਆ ਟਾਇਰਾਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਆ ਤੇ ਜਿਹੜੀ ਜੀਪ ਆ ਉਹ ਪੈਂਚਰ ਹੋਈ ਖੜੀ ਸੀਗੀ ਇਹਦੇ ਪਿੱਛੇ ਵੱਜ ਕੇ ਬੱਸ ਤੋਂ ਵੱਜੀ ਆ ਤੇ ਨਾਲੇ ਕਾਰ ਵਾਲਿਆਂ ਦੇ ਵੀ ਵਿੱਚ ਵੱਜੀ ਆ ਤੇ ਨੇਪਾਲ ਦੇ ਬੰਦੇ ਆ ਇਹ ਸਾਰੇ ਤੇ ਜਲੰਧਰ ਜਾ ਰਹੇ ਸੀਗੇ ਤਾਂ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਸੀਰੀਅਸ ਆ 5-6 ਬੰਦੇ ਤੇ ਲੇਡੀਜ਼ ਵੀ ਸੀਰੀਅਸ ਹੈਗੀਆਂ ਆ ਆ ਹਾਂਜੀ ਕਿੰਨੇ ਕੁ ਬੰਦੇ ਆਵੇ ਭਾਈ ਕਟਾ ਲੱਗੀ ਪੰਜ ਛੇ ਤਾਂ ਮਤਲਬ ਜੈਂਟਸ ਸੈਗੇ ਆ ਤੇ ਚਾਰ ਪੰਜ ਲੇਡੀਜ਼ ਆ ਹਾਂਜੀ ਕੋਈ ਜਾਨੀ ਨੁਕਸਾਨ ਜਾਨੀ ਨੁਕਸਾਨ ਅਜੇ ਨਹੀਂ ਹੋਇਆ ਤੇ ਡਰਾਈਵਰ ਭੱਜ ਗਿਆ ਬੱਸ ਦਾ ਹਾਂਜੀ ਓਵਰ ਸਪੀਡ ਸੀਗਾ ਤੇ ਐਸਐਸਐਫ ਟੀਮ ਦੇ ਐਸਐਸਆਈ ਜਸਵਿੰਦਰ ਸਿੰਘ ਵੀ ਉਹ ਵਿਦਨ ਮੈਂ ਕਹਿੰਦਾ ਨਾਲ ਹੀ ਪਹੁੰਚ ਗਏ ਆ ਤੇ ਸਾਡੇ ਥਾਣੇ ਦੀ ਜਿਹੜੀ ਗੱਡੀ ਆ ਪੰਜਾਬ ਪੁਲਿਸ ਦੀ ਉਹ ਵੀ ਪਹੁੰਚ ਕੇ ਨਾਲੇ ਫਰਸਟ ਐਡ ਦਿੱਤੀ ਆ ਹਾਂਜੀ ਭਾਜੀ ਮੇਰਾ ਨਾਮ ਸਿਦਕ ਹੈ ਜੀ ਹਈ ਯਾ ਤੇ ਮੌਕੇ ਤੇ ਖੜੇ ਆ ਕਿੱਦਾਂ ਐਕਸੀਡੈਂਟ ਹੋਇਆ ਪਾਜੀ ਮੌਕੇ ਤੇ ਕੀ ਐਕਸੀਡੈਂਟ ਮੇਰਾ ਵੀ ਨਾਲ ਹੀ ਹੋਇਆ ਹਾਂਜੀ ਹਾਂਜੀ ਕਿੱਦਾਂ ਹੋਇਆ ਪਾਜੀ ਆਪਣੀ ਲੇਨ ਤੇ ਸਾਰੇ ਚੱਲ ਰਹੀ ਆ ਬੱਸ ਵਾਲੇ ਨੇ ਉੱਥੇ ਦਿਖਿਆ ਨਹੀਂ ਕਿ ਆ ਬੰਦਾ ਪੰਚਰ ਲਾ ਰਿਹਾ ਆ ਬੱਸ ਵਾਲੇ ਨੇ ਉਹ ਨੂੰੜਾਇਆ ਨਾਲ ਹੀ ਬਾਸੋਂ ਓਟਾ ਕੱਟ ਮਾਰ ਕੇ ਸਾਡੇ ਵਿੱਚ ਲਿਆ ਆ ਗੇ ਮਾਰੀ ਓਕੇ ਬੱਸ ਪਰਲੇ ਰੋਡ ਤੇ ਜਾਂਦੀ ਸੀ ਐਹੀ ਰੋਡ ਤੇ ਜਾ ਰਹੀ ਸੀ ਪਾਜੀ ਠੀਕ ਆ ਕੱਟ ਮਾਰਿਆ ਹਾਂਜੀ ਕੱਟ ਮਾਰਿਆ ਬੱਸ ਵਾਲੇ ਨੇ ਪਹਿਲਾਂ ਉਹ ਨੂੰੜਾਇਆ ਤੇ ਕੇ ਨੂੰ ਫਿਰ ਨਾਲ ਹੀ ਸਾਡੀ ਗੱਡੀ ਵਿੱਚ ਆ ਕੇ ਵੱਜਿਆ ਓਵਰ ਸਪੀਡਿੰਗ ਕਰ ਰਿਹਾ ਨਾਲੇ 80 90 ਦੀ ਸਪੀਡ ਹੋਣੀ ਆ ਬੱਸ ਦੀ ਤੁਹਾਡੇ ਟਾਟਾ ਪੰਜ ਖੜੀ ਬਾਜੀ ਪਿੱਛੇ ਕਿੰਨੀਆਂ ਸਵਾਰੀਆਂ ਸੀ ਚਾਰ ਸਵਾਰੀਆਂ ਸੀ ਬਾਜੀ ਆ ਬਸ ਚਾਹ ਉਹਨਾਂ ਦਾ ਹਾਂਜੀ ਹਾਂਜੀ ਤੇ ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ ਦਾ ਬਾਜੀ ਬੱਸ ਸੀ ਹੈਗੀਆਂ ਸੀ ਸਵਾਰੀਆਂ ਤੇ ਭਰੀ ਪਈ ਸੀ ਬੱਸ ਪੂਰੀ ਡਰਾਈਵਰ ਮੌਕੇ ਤੇ ਹੀ ਫਰਾਰ ਹੋ ਗਿਆ ਹੁਣ ਤੁਸੀਂ ਹਲਾ ਦੇਖ ਹੀ ਸਕਦੇ ਹੋ ਬਾਜੀ ਕਿੱਟਾ ਤੋਂ ਕਿੰਨੇ ਕ ਬੰਦੇਾਂ ਦੇ ਲੱਗੇ ਪਤਾ 15 20 ਬੰਦਿਆਂ ਦੇ ਲੱਗੇ ਜੱਟੀਆਂ 15 ਹਾਂਜੀ ਹਾਂਜੀ ਕੀ ਨਾਮ ਹੈ ਆਪਣਾ ਮੋਨੂ ਮੋਨੂ ਰਾਮ ਇਹ ਐਕਸੀਡੈਂਟ ਹੋਇਆ ਕਿਵੇਂ ਹੋਇਆ ਕੁਛ ਮਾਨੂੰ ਇਹ ਪਤਾ ਨਹੀਂ ਮੈਂ ਤਾਂ ਸੁੱਤਾ ਰਹਿ ਬਦ ਨਹੀਂ ਛੋਟੇ ਹਾਤੀ ਜੇ ਸ਼ਾਇਦ ਵੱਜ ਜਾਏ ਉਹ ਖੱਚੇ ਜਿੰਨੇ ਵੀ ਸਟਾਫ ਸੀਗੇ ਮੋਰੇ ਬੈਠੇ ਆ ਭਾਈ ਉਹਨਾਂ

ਸ੍ਰੀਦਰਪਦੀ ਇੱਕ ਘਰੇ ਇਹ ਪੈਟਰੋਲ ਪੰਪ ਦੇ ਉੱਤੇ ਮੇਨ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ ਕੁਝ ਪਤਾ ਕਿੰਨੀਆਂ ਕੁ ਸਵਾਰੀਆਂ ਟੋਟਲ 11 ਸਵਾਰੀਆਂ ਸੀਗੀਆਂ ਬੱਸ ਦੇ ਵਿੱਚ ਜਿਨ੍ਹਾਂ ਦੇ ਸੱਟਾਂ ਲੱਗੀਆਂ ਆ ਉਹਨਾਂ ਨੂੰ ਕੁਝ ਤੇ ਐਂਬੂਲੈਂਸ ਰਾਹੀਂ ਅਸੀਂ ਲੈ ਆਏ ਆ ਤੇ ਕੁਝ ਅਸੀਂ ਆਪਣੀ ਗੱਡੀ ਚ ਲੈ ਆਏ ਆ ਜਿਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਆ ਤੇ ਅਸੀਂ ਸੀਨੀਅਰ ਅਧਿਕਾਰੀਆਂ ਦੇ ਜਿਹੜੇ ਸਾਡੇ ਅਫਸਰ ਨੇ ਉਹਨਾਂ ਨੇ ਧਿਆਨ ਚ ਵੀ ਲਿਆਤਾ ਆ ਕੋਈ ਜ਼ਮੀਨ ਨਕਸ਼ਾ ਜ਼ਮੀਨ ਨਕਸ਼ਾ ਕੋਈ ਨਹੀਂ ਵੇਚਣ ਲੱਗਿਆ ਵਾ ਪਤਾ ਲੱਗਾ ਜੀ ਇਹ ਕਿੱਥੋਂ ਕਿੱਥੇ ਜਾ ਰਹੇ ਸਾਰੇ ਕਿੱਥੇ ਦੀਆਂ ਸਵਾਰੀਆਂ ਨੇ ਇਹਦੇ ਬਾਰੇ ਕੋਈ ਲੁਧਿਆਣੇ ਨੂੰ ਕਹਿ ਰਿਹਾ ਜਾ ਰਿਹਾ ਕੋਈ ਪੂਪਰ ਨੂੰ ਕਹਿ ਰਿਹਾ ਜਾ ਰਿਹਾ ਜੀ ਓਕੇ ਤੇ ਜਿਹੜੇ ਨੇਪਾਲ ਦੇ ਹੀ ਆ ਜ਼ਿਆਦਾਤਰ ਓਕੇ ਜੀ ਯਾਨੀ ਕਿ 11 12 ਬੰਦੇ ਨੇ ਸੱਜਣ ਹਾਂ ਜੀ ਓਕੇ ਹਾਲ ਸਾਰੇ ਨਹੀਂ ਹਾਂ ਬਿਲਕੁਲ ਠੀਕ ਆ ਜੀ